ਵੀ ਕਿਸਾਨ ਵੀਰੋ, ਤੁਹਾਡੇ ਵਾਸਤੇ ਲੈ ਕੇ ਆਇਆ ਐਚ ਐਮ ਟੀ ਪੈਂਤੀ ਗਿਆਰਾਂ ਤੇ ਕਹਿਣ ਨੂੰ ਹੀ ਪੈਂਤੀ ਗਿਆਰਾਂ, ਪਿਸਟਨ ਇਹ ਟਰੈਕਟਰ ਦੇ ਵਿੱਚ ਉਨਾਹਠ ਗਿਆਰਾਂ ਵਾਲੇ ਪਾਏ ਵੇ ਆ। ਪਿਸਟਨ ਵੀ ਵੱਡਿਆ, ਡੀ ਆਈ ਹੋਇਆ ਵਾ, ਟਾਇਰ ਲੱਗਿਆ ਜਮਾ ਨਵਿਆਂ ਵਰਗੇ ਟਾਇਰ ਪਏ। ਅਗਲੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, ਹੁਣ ਮਗਰਲੇ ਟਾਇਰਾਂ ਦੀ ਵੀ ਜਿਵੇਂ ਕਰੀਏ ਦੇਖ ਲਓ, ਜੇਕੇ ਦੇ ਟਾਇਰ ਲੱਗਿਆ ਟਰੈਕਟਰ ਨੂੰ। ਆਪਣੇ ਪਿੰਡ ਆਪਣੇ ਗੁਆਂਢੀ ਬੰਦੇ ਕੋਲ ਹੀ ਸੀ ਟਰੈਕਟਰ ਤੇ ਮੈਨੂੰ ਲੱਗਦਾ ਦਸ ਤੋਂ ਗਿਆਰਾਂ ਸਾਲ ਹੋ ਗਿਆ ਨਾ ਗੋਗੀ?
ਹਾਂ ਬਈ, ਹੋ ਗਏ ਬਈ।
ਦਸ ਤੋਂ ਗਿਆਰਾਂ ਸਾਲ ਹੋ ਗਏ ਟਰੈਕਟਰ ਨੂੰ ਬਾਈ ਕੋਲ ਚੱਲਦੇ ਨੂੰ, ਤੇ ਹੁਣ ਟਰੈਕਟਰ ਲੈ ਲਿਆ ਇਹਨੇ ਵੱਡਾ। ਜੇ ਕਿਸੇ ਜ਼ਿਮੀਂਦਾਰ ਨੇ ਯਾਰ ਲੈ ਕੇ ਜਾਣਾ, ਅੱਖਾਂ ਬੰਦ ਕਰਕੇ ਲਿਜਾ ਸਕਦਾ। ਗੇਅਰ ਇੰਜਣ ਦਾ ਜਮਾ ਰੁਪਈਏ ਦਾ ਰੁਪਈਆ ਪਿਆ। ਵਾਹਣ ਦੀ ਬਾਈ ਕਿੰਨੇ ਦੀ ਕਰਦੇ ਸੀ?
ਇਹਦੇ ਨਾਲ ਚੌਦਾਂ ਪੰਦਰਾਂ ਬਈ ਕਿੱਲੇ ਵਾਹਣ ਦੇ।
ਚੌਦਾਂ ਤੋਂ ਪੰਦਰਾਂ ਕਿੱਲੇ ਵਾਹਣ ਦੀ ਜਿਹੜੀ ਖੇਤੀ ਆ, ਇਹ ਟਰੈਕਟਰ ਦੇ ਨਾਲ ਕਰਦੇ ਸੀ। ਆਹ ਤਾਂ ਇਹਦੇ ਹਲ ਪਏ ਆ। ਸੱਤ ਫੁੱਟਾ ਰੂਟਾਵੇਟਰ ਮਿੱਤਰੋ, ਜਿਵੇਂ ਕਹਿੰਦੇ ਟੌਰ ਨਾਲ ਖਿੱਚਦਾ ਸੀ, ਪੂਰਾ ਚਰਖਾ ਬਣਾ ਦਿੰਦੇ ਟਰੈਕਟਰ। ਕੱਲਾ ਉਹ ਮਿਊਜ਼ਿਕ ਸਿਸਟਮ ਦਾ ਜਿਹੜਾ ਉਹ ਲਾਉਣਾ। ਸੋਹਾ ਟਰੈਕਟਰ ਦੀ ਉਹ ਮਿਲ ਜੂਗੀ, ਸੋ ਸਾਫ ਪਈ ਆ ਪੂਰੀ,
ਪੂਰੀ ਸਾਫ ਪਈ ਆ ਵੀ, ਲਾ ਕੇ ਰੱਖੀ ਪਈ ਆ।
ਵਿੱਚ ਲਾਈਟਾਂ ਵਾਲਾ, ਵਿੱਚ ਲਾਈਟਾਂ ਵਾਲਾ, ਚਿੱਟੇ ਰੰਗ ਦਾ, ਸੋਲ ਪਈ ਆ ਪੂਰੀ ਸਾਫ ਮਿੱਤਰੋ।
ਵਿੱਚ ਲਾਈਟਾਂ ਵਾਲਾ।
ਟਰੈਕਟਰ ਪਿਆ ਜਮਾ ਓਕੇ ਤੇ ਹਿੱਸਾ ਮਗਰਾ ਲੱਗਿਆ ਟਰੈਕਟਰ ਤੇ ਪੰਤਾਲੀ ਗਿਆਰਾਂ ਵਾਲਾ। ਜਮਾ ਸਾਇਲੈਂਟ ਹੈ, ਜਿਵੇਂ ਕਹਿ ਕਹਿ ਜੀ ਦੀ ਆਵਾਜ਼ ਜੀ ਹੁੰਦੀ ਉਹ ਹੈ ਹੀ ਨਹੀਂ ਟਰੈਕਟਰ ਦੇ ਵਿੱਚ, ਇੱਕ ਪਰਸੈਂਟ ਵੀ ਹੈ ਨਹੀਂ ਉਹ ਬਾਤ, ਜਮਾ ਸਾਇਲੈਂਟ ਆ।
ਨਾ ਬਈ, ਕੋਈ ਬਾਜ ਨਹੀਂ।
ਪਿੰਡ ਹੈਗਾ ਜੀ ਉੱਗੋਕੇ, ਜ਼ਿਲ੍ਹਾ ਲੱਗਦਾ ਬਰਨਾਲਾ, ਨਾਂ ਬਾਈ ਦਾ ਹੈਗਾ ਗੋਗੀ ਤੇ ਮੋਬਾਈਲ ਨੰਬਰ ਕਿੰਨਾ ਗੋਗੀ?
ਨੱਬੇ ਚਾਰ ਗਿਆਰਾਂ ਬਾਈ ਇਕਤਾਲੀ ਦੋ ਅੜਤਾਲੀ।
ਹਾਂਜੀ, ਨੱਬੇ ਚਾਰ ਗਿਆਰਾਂ ਇਕਤਾਲੀ ਦੋ ਸੌ ਅੜਤਾਲੀ।
ਹਾਂ, ਨੱਬੇ ਮਾਡਲ ਆ ਬਈ।
ਮਾਡਲ ਹੈਗਾ ਨੱਬੇ ਟਰੈਕਟਰ ਹਨਾ। ਤੇ ਹੁਣ ਦੱਸ ਡਿਮਾਂਡ ਕਿੰਨੀ ਹੈ?
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ।
ਸਵਾ ਲੱਖ ਦਾ ਦੇ ਦੇਗਾ?
ਕੋਈ ਨਾ, ਮਾਨ ਤਾਨ ਕਰ ਲਾਂਗੇ ਮੌਕੇ ਤੇ।
ਸਵਾ ਲੱਖ ਦਾ ਲੈ ਜਾਓ ਯਾਰ ਟਰੈਕਟਰ,
ਆਪਾਂ ਇੱਕ ਨਟ ਨਹੀਂ ਬਾਈ ਇਹਦੇ ਨਾਲ ਖੋਲਣਾ, ਕੱਲਾ ਮਿਊਜ਼ਿਕ ਸਿਸਟਮ ਲਾਵਾਂਗੇ।
ਠੀਕ ਹੈ। ਨਟ ਨਹੀਂ ਲਾਉਣਾ ਯਾਰ, ਸੋ ਤੁਹਾਨੂੰ ਮਿਲ ਜੂ।
ਸਾਰਾ ਕੁਝ ਸਾਰਾ ਕੁਝ ਆਪਾਂ ਨਾਲ ਹੀ ਦੇਣਾ ਇਹਦੇ, ਸਾਰਾ ਮਗਰਿਆੜ, ਸਾਰਾ A to Z।
ਆ ਸਾਰਾ ਕੁਝ ਲਾਈਟਾਂ ਲੂਟਾਂ ਸਾਰਾ ਕੁਝ ਨਾਲ ਹੀ ਮਿਲ ਜੂ, A to Z ਸਾਰਾ ਕੁਝ ਤੁਹਾਨੂੰ ਨਾਲ ਮਿਲ ਜੂ, ਸੋ ਐਕਸਟਰਾ ਮਿਲ ਜੂ। ਕੰਡੀਸ਼ਨ ਚੰਗੀ ਆ, ਜੇ ਕਿਸੇ ਕਿਸਾਨ ਵੀਰ ਨੇ ਯਾਰ ਲੈ ਕੇ ਜਾਣਾ ਚੁੱਪ ਕਰਕੇ ਲੈ ਜੇ। ਟਾਇਰ ਟੂਰ ਤੁਹਾਨੂੰ ਚੈੱਕ ਕਰਵਾਤੇ। ਬਾਕੀ ਇੰਜਨ ਵੀ ਯਾਰ ਜਮਾ ਸੁੱਕਾ ਪਿਆ ਇਹਦਾ ਟਰੈਕਟਰ ਦਾ,
ਹਾਂ ਬਈ, ਡਿਸਟ੍ਰੀਬਿਊਟਰ ਵਾਲਾ ਹੈਗਾ ਬਾਈ, ਬਿਨਾਂ ਲਾਈਕਾਂ ਤੋਂ ਟਰਾਲੀ ਚੱਕਦਾ ਏ।
ਬਿਨਾਂ ਲਿੰਕਾਂ ਚੱਕੇ ਤੋਂ ਟਰਾਲੀ ਚੱਕਦਾ, ਡਿਸਟ੍ਰੀਬਿਊਟਰ ਵਾਲਾ ਮਿੱਤਰੋ ਇਹ। ਕਰੋ ਚੈੱਕ ਇਧਰਲੇ ਪਾਸੇ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਕਰ ਦਿਓ ਸ਼ੇਅਰ। ਸੋ ਧੰਨਵਾਦ ਜੀ।